ਜਦੋਂ ਦਾ ਸਾਨੂੰ ਪਤਾ ਲੱਗਿਆ ਕਿ ਬਾਈ ਤਰੀਕ ਨੂੰ ਫਿਰ ਤੋਂ ਦੀਵਾਲੀ ਮਨਾਈ ਜਾਏਗੀ ਤੇ ਬਾਈ ਸਾਰਿਆਂ ਦੇ ਘਰ ਦੇ ਵਿੱਚ ਦੀਵੇ ਜਲਾਏ ਜਾਊਗੇ, ਤੇ ਅਸੀਂ ਜਿੰਨਾ ਹੋ ਸਕਿਆ ਸਾਡੇ ਤੋਂ ਅਸੀਂ ਦੀਵੇ ਬਾਹਰੋਂ ਵੀ ਮੰਗਾਏ ਹੈ ਤੇ ਜਿੰਨਾ ਹੋ ਸਕਿਆ ਅਸੀਂ ਖੁਦ ਵੀ ਤਿਆਰ ਕੀਤੇ ਹੈ ਤੇ ਆ ਬੋਰੀਆਂ ਭਰ ਕੇ ਵੀ ਦੀਵੇ ਮੰਗਾਏ ਗਏ ਆ ਸਾਡੇ ਕੋਲ।
ਹੂੰ
ਤੇ ਬਾਕੀ ਹੋਰ ਜਿਹੜੇ ਪੇਂਟ ਵਗੈਰਾ ਕਰਨੇ ਸੀ, ਉਹ ਅਸੀਂ ਵੈਦਰ ਖਰਾਬ ਹੋਣ ਤੋਂ ਪਹਿਲਾਂ ਹੀ ਅਸੀਂ ਕਰ ਚੁੱਕੇ ਆ। ਉਹ ਪੇਂਟ ਵਗੈਰਾ ਸਭ ਕੁਝ ਤਿਆਰ ਕਰਕੇ ਰੱਖਿਆ ਹੋਇਆ ਸੀ। ਸਾਡੇ ਕੋਲ ਕਾਫੀ ਮੰਦਰ ਵਾਲਿਆਂ ਦੇ ਵੀ ਆਰਡਰ ਆਏ ਹੋਏ ਆ ਤੇ ਘਰਾਂ 'ਚ ਵੀ ਲੋਕੀ ਕਾਫੀ ਲੈ ਕੇ ਜਾ ਰਹੇ, ਕੋਈ ਦੋ ਸੌ ਲੈ ਕੇ ਜਾ ਰਿਹਾ, ਕੋਈ ਪੰਜ ਸੌ ਲੈ ਕੇ ਜਾ ਰਿਹਾ, ਕੋਈ ਦਸ ਬੋਰੀਆਂ ਲੈ ਕੇ ਜਾ ਰਿਹਾ। ਸਾਰੇ ਅਲੱਗ-ਅਲੱਗ, ਕਈ ਮੰਦਰ ਵਾਲੇ ਆ ਰਹੇ, ਕੋਈ ਲੋਕੀ ਵੰਡਣ ਲਈ ਵੀ ਲੈ ਕੇ ਜਾ ਰਹੇ ਕਿ ਅਸੀਂ ਮਹੱਲੇ 'ਚ ਵੰਡਣੇ ਆਪਣੇ, ਉਹ ਕੁਆਂਟਿਟੀ ਵੀ ਲੈ ਕੇ ਜਾ ਰਹੇ ਆ।
ਅੱਛਾ।
ਸਾਰਿਆਂ ਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਤੇ ਸਾਰੇ ਸੈਲੀਬ੍ਰੇਟ ਕਰੂਗੇ।
ਹੂੰ ਡਿਮਾਂਡ ਕਿੰਨਾ ਦੀ ਹੈ, ਵੱਡੇ ਦੀਵੇ ਦੀ ਕਿ ਛੋਟੇ ਦੀਵੇ ਦੀ?
ਇਹ ਵੱਡੇ ਦੀਵਿਆਂ ਦੇ ਵੀ ਸਾਰਿਆਂ ਡਿਮਾਂਡ ਚੱਲ ਰਹੀ ਹੈ, ਉਹ ਵਾਲੇ ਦੀਵਿਆਂ ਦੀ ਬਹੁਤ ਡਿਮਾਂਡ ਚੱਲ ਰਹੀ ਹੈ ਕਿ ਸਾਰੇ ਕਹਿ ਰਹੇ ਕਿ ਕੁਆਂਟਿਟੀ ਜ਼ਿਆਦਾ ਮਤਲਬ ਆਵੇ ਜਿਹਦੇ 'ਚ ਛੋਟੇ, ਹਾਂ, ਤੇਲ ਜਿਹਦੇ 'ਚ ਜ਼ਿਆਦਾ ਜ਼ਿਆਦਾ ਦੇਰ ਤੱਕ ਜਲੇ, ਉਹ ਉਹਨਾਂ ਦੇ ਦੀਵਿਆਂ ਦੀ ਜ਼ਿਆਦਾ ਕੁਆਂਟੀ ਉਹ ਚੱਲ ਰਹੀ ਹੈ ਡਿਮਾਂਡ।
ਤੇਲ। ਹੂੰ ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਬਾਈ ਜਨਵਰੀ ਨੂੰ ਇੱਕ ਵਾਰ ਫਿਰ ਦੇਸ਼ ਵਿੱਚ ਜੋ ਹੈ ਦੀਵਾਲੀ ਮਨਾਈ ਜਾਏਗੀ, ਘਰ ਘਰ ਵਿੱਚ ਦੀਪ ਜਲਾਏ ਜਾਣਗੇ, ਕਿਉਂਕਿ ਅਯੋਧਿਆ ਵਿੱਚ ਸ਼੍ਰੀ ਰਾਮ ਜੀ ਦਾ ਜਿਹੜਾ ਮੰਦਿਰ ਤਿਆਰ ਕੀਤਾ ਗਿਆ, ਰਾਮ ਮੰਦਿਰ, ਉਸ ਵਿੱਚ ਸ਼੍ਰੀ ਰਾਮ ਜੀ ਦੀ ਮੂਰਤੀ ਜਿਹੜੀ ਹੈ ਸਥਾਪਿਤ ਹੋਣੀ ਹੈ ਤੇ ਉਹ ਮੰਦਿਰ ਜਿਹੜਾ ਸ਼ਰਧਾਲੂਆਂ ਲਈ ਖੋਲ੍ਹ ਦਿੱਤਾ ਜਾਵੇਗਾ। ਉਸ ਨੂੰ ਨਜ਼ਰ ਵਿੱਚ ਰੱਖਦੇ ਹੋਏ ਇਸ ਵਾਰ ਜਿਹੜਾ ਹੈ ਕਿਹਾ ਗਿਆ ਹੈ ਕਿ ਹਰ ਹਿੰਦੂ ਜਿਹੜਾ ਹੈ, ਹਰ ਜਿਹੜਾ ਭਾਰਤ ਵਾਸੀ ਹੈ, ਆਪਣੇ ਘਰ ਦੇ ਵਿੱਚ ਜੋ ਹੈ ਤੇਲ ਦੇ ਦੀਵੇ ਜਿਹੜੇ ਨੇ ਉਹ ਜਲਾਉਣਗੇ ਤੇ ਉਸ ਨੂੰ ਲੈ ਕੇ ਕੁਮ੍ਹਾਰ ਜਿਹੜੀ ਬਿਰਾਦਰੀ ਹੈ ਉਹਨਾਂ ਵੱਲੋਂ ਵੀ ਖਾਸ ਤਿਆਰੀ ਕੀਤੀ ਗਈ ਹੈ। ਦੀਵੇ ਜਿਹੜੇ ਨੇ ਉਹ ਤਿਆਰ ਕੀਤੇ ਗਏ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਾਫੀ ਵੱਡੀ ਗਿਣਤੀ ਵਿੱਚ ਮਾਤਰਾ ਵਿੱਚ ਜਿਹੜੇ ਨੇ ਦੀਵੇ ਉਹ ਜਿਹੜੇ ਨੇ ਇਹ ਕੁਮ੍ਹਾਰ ਪਰਿਵਾਰਾਂ ਵੱਲੋਂ ਤਿਆਰ ਕਰਕੇ ਰੱਖੇ ਗਏ ਨੇ। ਇਹਨਾਂ ਨੂੰ ਕਾਫੀ ਆਰਡਰ ਜਿਹੜੇ ਨੇ ਉਹ ਵੀ ਮਿਲ ਚੁੱਕੇ ਨੇ ਤੇ ਹੋਰ ਵੀ ਲੋਕ ਜਿਹੜੇ ਨੇ ਦੀਵੇ ਜਿਹੜੇ ਨੇ ਇਹਨਾਂ ਕੋਲੋਂ ਲੈ ਕੇ ਜਿਹੜੇ ਜਾ ਰਹੇ ਨੇ। ਬਾਈ ਜਨਵਰੀ ਨੂੰ ਜੋ ਹੈ ਜੋ ਹੈ ਦੀਵਾਲੀ ਇੱਕ ਵਾਰ ਫਿਰ ਦੇਸ਼ ਭਰ ਵਿੱਚ ਮਨਾਈ ਜਾਣੀ ਹੈ। ਉਸ ਨੂੰ ਲੈ ਕੇ ਦੀਵੇ ਜਿਹੜੇ ਨੇ ਵੱਡੀ ਗਿਣਤੀ ਵਿੱਚ ਜਿਹੜੇ ਨੇ ਕੁਮ੍ਹਾਰ ਜਿਹੜੇ ਬਿਰਾਦਰੀ ਹੈ ਉਹਨਾਂ ਵੱਲੋਂ ਜੋ ਹੈ ਤਿਆਰ ਕੀਤੇ ਗਏ ਨੇ, ਕਿਉਂਕਿ ਡਿਮਾਂਡ ਦੀਵਿਆਂ ਦੀ ਕਾਫੀ ਵਧਣੀ ਹੈ। ਲੋਕ ਜਿਹੜੇ ਨੇ ਹਰ ਘਰ ਵਿੱਚ ਜਿਹੜੇ ਦੀਪਕ ਜਿਹੜੇ ਨੇ, ਦੀਵੇ ਜਿਹੜੇ ਨੇ ਉਹ ਜਗਾਏ ਜਾਣਗੇ। ਖਾਸ ਕਰ ਹਿੰਦੂ ਪਰਿਵਾਰਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਮੰਦਰਾਂ ਵਿੱਚ, ਘਰਾਂ ਦੇ ਵਿੱਚ ਤੇ ਜਿਹੜੀਆਂ ਆਪਣੀਆਂ ਦੁਕਾਨਾਂ ਦੇ ਬਾਹਰ ਹੈ ਉੱਥੇ ਜੋ ਹੈ ਦੀਵਾਲੀ ਵਾਂਗੂ ਜਿਹੜੇ ਨੇ ਇਹ ਦੀਵੇ ਜਿਹੜੇ ਨੇ ਜਗਾਏ ਜਾਣੇ ਨੇ। ਉਸ ਨੂੰ ਲੈ ਕੇ ਕੁਮ੍ਹਾਰ ਬਿਰਾਦਰੀ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੇਟਾ, ਕੀ ਨਾਮ ਤੁਹਾਡਾ?
ਪੂਜਾ।
ਪੂਜਾ ਜੀ, ਤੁਸੀਂ ਕਿਉਂਕਿ ਤੁਹਾਨੂੰ ਪਤਾ ਹੀ ਹੋਣਾ ਬਾਈ ਜਨਵਰੀ ਨੂੰ ਪੂਰੇ ਘਰਾਂ ਵਿੱਚ ਹੁਣ ਐਤਕੀ ਦੀਵਾਲੀ ਮਨਾਉਣ ਦਾ ਹੋਇਆ, ਦੀਵੇ ਜਲਾਏ ਜਾਣਗੇ, ਤੁਹਾਡੇ ਵੱਲੋਂ ਕੀ ਤਿਆਰੀ ਕੀਤੀ ਗਈ, ਕਿੰਨੇ ਕੁ ਦੀਵੇ ਤੁਸੀਂ ਤਿਆਰ ਕੀਤੇ ਨੇ?
ਹਾਂਜੀ। ਜਦੋਂ ਦਾ ਸਾਨੂੰ ਪਤਾ ਲੱਗਿਆ ਕਿ ਬਾਈ ਤਰੀਕ ਨੂੰ ਫਿਰ ਤੋਂ ਦੀਵਾਲੀ ਮਨਾਈ ਜਾਏਗੀ ਤੇ ਬਾਈ ਸਾਰਿਆਂ ਦੇ ਘਰ ਦੇ ਵਿੱਚ ਦੀਵੇ ਜਲਾਏ ਜਾਊਗੇ, ਤੇ ਅਸੀਂ ਜਿੰਨਾ ਹੋ ਸਕਿਆ ਸਾਡੇ ਤੋਂ ਅਸੀਂ ਦੀਵੇ ਬਾਹਰੋਂ ਵੀ ਮੰਗਾਏ ਹੈ ਤੇ ਜਿੰਨਾ ਹੋ ਸਕਿਆ ਅਸੀਂ ਖੁਦ ਵੀ ਤਿਆਰ ਕੀਤੇ ਹੈ ਤੇ ਆ ਬੋਰੀਆਂ ਭਰ ਕੇ ਵੀ ਦੀਵੇ ਮੰਗਾਏ ਗਏ ਆ ਸਾਡੇ ਕੋਲ।
ਹੂੰ ਹੂੰ ਹੂੰ
ਤੇ ਬਾਕੀ ਹੋਰ ਜਿਹੜੇ ਪੇਂਟ ਵਗੈਰਾ ਕਰਨੇ ਸੀ, ਉਹ ਅਸੀਂ ਵੈਦਰ ਖਰਾਬ ਹੋਣ ਤੋਂ ਪਹਿਲਾਂ ਹੀ ਅਸੀਂ ਕਰ ਚੁੱਕੇ ਆ। ਉਹ ਪੇਂਟ ਵਗੈਰਾ ਸਭ ਕੁਝ ਤਿਆਰ ਕਰਕੇ ਰੱਖਿਆ ਹੋਇਆ ਸੀ।
ਤੇ ਕੀ ਮਤਲਬ ਕੀ ਰਿਸਪੌਂਸ ਮਿਲਿਆ ਕਿਸ ਤਰ੍ਹਾਂ ਦੇ, ਮਤਲਬ ਜਦੋਂ ਤੋਂ ਇਹ ਪਤਾ ਲੱਗਿਆ ਤੇ ਕਾਫੀ ਜਿਹੜੇ ਖਾਸ ਕਰ ਹਿੰਦੂ ਜਿਹੜੇ ਨੇ ਪਰਿਵਾਰ ਨੇ, ਉਹਨਾਂ ਵੱਲੋਂ ਬੜੀ ਇੱਕ ਖੁਸ਼ੀ ਮਨਾਈ ਜਾਣੀ ਹੈ, ਬੜੀ ਤਿਆਰੀਆਂ ਕੀਤੀਆਂ ਗਈਆਂ ਉਹਨਾਂ ਵੱਲੋਂ।
ਹਾਂਜੀ
ਤੁਹਾਡੇ ਕੋਲ ਕੋਈ ਆਰਡਰ ਹੁਣ ਤੱਕ ਆਏ ਨੇ?
ਹਾਂਜੀ ਹਾਂਜੀ ਸਾਡੇ ਕੋਲ ਕਾਫੀ ਮੰਦਰ ਵਾਲਿਆਂ ਦੇ ਵੀ ਔਡਰ ਆਏ ਹੋਏ ਆ ਤੇ ਘਰਾਂ 'ਚ ਵੀ ਲੋਕੀ ਕਾਫੀ ਲੈ ਕੇ ਜਾ ਰਹੇ ਆ। ਕੋਈ ਦੋ ਸੌ ਲੈ ਕੇ ਜਾ ਰਿਹਾ, ਕੋਈ ਪੰਜ ਸੌ ਲੈ ਕੇ ਜਾ ਰਿਹਾ, ਕੋਈ ਦਸ ਬੋਰੀਆਂ ਲੈ ਕੇ ਜਾ ਰਿਹਾ। ਸਾਰੇ ਅਲੱਗ-ਅਲੱਗ, ਕੋਈ ਮੰਦਰ ਵਾਲੇ ਆ ਰਹੇ ਆ, ਕੋਈ ਲੋਕੀ ਵੰਡਣ ਲਈ ਵੀ ਲੈ ਕੇ ਜਾ ਰਹੇ ਆ ਕਿ ਅਸੀਂ ਮਹੱਲੇ 'ਚ ਵੰਡਣੇ ਆਪਣੇ, ਉਹ ਕੁਆਂਟਿਟੀ ਵੀ ਲੈ ਕੇ ਜਾ ਰਹੇ ਆ। ਸਾਰਿਆਂ ਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਤੇ ਸਾਰੇ ਸੈਲੀਬ੍ਰੇਟ ਕਰੂਗੇ।
ਹੂੰ ਮਤਲਬ ਇੱਕ ਅ, ਕਿਹਾ ਜਾਵੇ ਤਾਂ ਇੱਕ ਤੁਹਾਡੇ ਵਿੱਚ ਵੀ ਕਾਫੀ ਉਤਸ਼ਾਹ ਹੈ ਕਿ ਤੁਹਾਡੀ ਜਿਹੜੀ ਦੁਕਾਨਦਾਰੀ ਹੈ, ਇੱਕ ਵਾਰ ਫਿਰ ਮੌਕਾ ਸ਼੍ਰੀ ਰਾਮ ਨੇ ਤੁਹਾਨੂੰ ਵੀ ਦਿੱਤਾ ਹੈ ਕਮਾਈ ਕਰਨ ਦਾ।
ਹਾਂਜੀ, ਬਿਲਕੁਲ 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 ਸਾਨੂੰ ਮੌਕਾ ਤਾਂ ਦਿੱਤਾ ਹੀ ਦਿੱਤਾ, ਨਾਲੇ ਉਸ ਟਾਈਮ ਅਸੀਂ ਵੀ ਸੈਲੀਬ੍ਰੇਟ ਨਹੀਂ ਕਰ ਪਾਉਂਦੇ, ਥੱਕੇ ਹੁੰਦੇ ਹਾਂ, ਕਿਉਂਕਿ ਸਾਨੂੰ ਇੱਕ ਹੋਰ ਮੌਕਾ ਦਿੱਤਾ, ਅਸੀਂ ਵੀ ਸੈਲੀਬ੍ਰੇਟ ਕਰੀਏ ਸਾਰਿਆਂ ਨਾਲ ਮਿਲ ਕੇ ਤੇ ਸਾਡੀ ਘਰ 'ਚ ਵੀ ਪੂਰੀ ਤਿਆਰੀ ਚੱਲ ਰਹੀ ਹੈ।
ਹਾਂ ਹੂੰ ਕਿੰਨਾ ਕੁ ਮਤਲਬ ਹੁਣ ਗ੍ਰਾਹਕ ਜਿਹੜੇ, ਇੱਕ ਤਾਂ ਤੁਸੀਂ ਦੱਸਿਆ ਕਿ ਆਰਡਰ ਆ ਰਹੇ ਨੇ, ਵੈਸੇ ਵੀ ਗ੍ਰਾਹਕ ਤੁਹਾਡੇ ਕੋਲ ਲੈ ਕੇ ਜਾ ਰਹੇ ਨੇ ਘੱਟ ਮਾਤਰਾ ਵਾਲੇ ਵੀ?
ਹਾਂ ਹਾਂਜੀ ਹਾਂਜੀ ਥੋੜ੍ਹੇ ਥੋੜ੍ਹੇ ਮਾਤਰਾ ਵਾਲੇ ਵੀ ਲੈ ਕੇ ਜਾ ਰਹੇ ਹੈ ਤੇ ਬਾਕੀ ਜਿਹੜੇ ਵੀ ਹੈ, ਬਾਕੀ ਹੁਣ ਆ ਗਏ, ਹੁਣ ਕੰਟੀਨਿਊ ਹੈ ਤੇ ਲੈ ਕੇ ਜਾਂਦੇ ਰਹੋਗੇ। ਹਲੇ ਬਾਈ ਤਰੀਕ ਤੱਕ ਰੋਜ਼ ਕਸਟਮਰ ਆ ਰਹੇ ਆ ਦੀਵੇ ਵਾਲੇ ਤਾਂ।
ਤੁਹਾਨੂੰ ਲੱਗਦਾ ਤੁਸੀਂ ਡਿਮਾਂਡ ਪੂਰੀ ਕਰ ਪਾਓਗੇ ਉਹਨਾਂ ਦੀ?
ਵੈਦਰ ਜਿੱਦਾਂ ਦਾ ਚੱਲ ਰਿਹਾ, ਉਸ ਦਾ ਹਿਸਾਬ ਨਾਲ ਤਾਂ ਲੱਗ ਨਹੀਂ ਰਿਹਾ, ਕਿਉਂਕਿ ਮਾਲ ਬਹੁਤ ਘੱਟ ਬਚਿਆ, ਕਿਉਂਕਿ ਔਡਰ ਕਾਫੀ ਜ਼ਿਆਦਾ ਆ ਰਹੇ ਆ। ਇਸ ਕਰਕੇ ਵੈਦਰ ਖਰਾਬ ਚੱਲ ਰਿਹਾ ਹੈ, ਲੱਗ ਨਹੀਂ ਰਿਹਾ ਕਿ ਔਡਰ ਪੂਰਾ ਹੋ ਪਾਊਗਾ।
ਹੂੰ ਕਿਸ ਕਿਸ ਰੇਟ ਦੇ ਹੈਗੇ ਦੀਵੇ, ਅਸੀਂ ਦੱਸਣਾ ਚਾਹਾਂਗੇ ਅਗਰ ਜੇਕਰ ਗ੍ਰਾਹਕ ਤੁਹਾਡੇ ਕੋਲ ਲੈਣੇ ਵੀ ਚਾਹੁੰਦੇ ਨੇ ਤੇ ਕਿਸ ਤਰ੍ਹਾਂ ਦੇ, ਜਿਵੇਂ ਛੋਟੇ ਦੀਵੇ ਨੇ, ਡਿਮਾਂਡ ਕਿੰਨਾ ਦੀ ਹੈ ਵੱਡੇ ਦੀਵੇ ਦੀ ਕਿ ਛੋਟੇ ਦੀਵੇ ਦੀ?
ਹਾਂਜੀ ਹਾਂਜੀ ਇਹ ਵੱਡੇ ਦੀਵਿਆਂ ਦੇ ਵੀ ਸਾਰਿਆਂ ਡਿਮਾਂਡ ਚੱਲ ਰਹੀ ਹੈ। ਉਹ ਵਾਲੇ ਦੀਵਿਆਂ ਦੀ ਬਹੁਤ ਡਿਮਾਂਡ ਚੱਲ ਰਹੀ ਹੈ ਕਿ ਸਾਰੇ ਕਹਿ ਰਹੇ ਕਿ ਕੁਆਂਟਿਟੀ ਜ਼ਿਆਦਾ ਮਤਲਬ ਆਵੇ ਜਿਹਦੇ 'ਚ ਛੋਟੇ, ਹਾਂ, ਤੇਲ ਜਿਹਦੇ 'ਚ ਜ਼ਿਆਦਾ ਜ਼ਿਆਦਾ ਦੇਰ ਤੱਕ ਚੱਲੇ, ਉਹ ਉਹਨਾਂ ਦੇ ਦੀਵਿਆਂ ਦੀ ਜ਼ਿਆਦਾ ਕੁਆਂਟੀ ਉਹ ਚੱਲ ਰਹੀ ਹੈ ਡਿਮਾਂਡ।
ਤੇਲ। ਹੂੰ ਦੀਵਾਲੀ ਦੀ ਗੱਲ ਕਰੀਏ ਤਾਂ ਦੀਵਾਲੀ ਤੇ ਐਤਕੀ ਜਿਹੜੇ ਪਾਣੀ ਵਾਲੇ ਦੀਵੇ ਆ ਗਏ ਸੀ, ਕਿਉਂਕਿ ਇਹ ਮੈਨੂੰ ਤੁਹਾਨੂੰ ਜਾਂ ਸਾਨੂੰ ਨਹੀਂ ਲੱਗ ਰਿਹਾ ਕਿ ਇਸ ਵਾਰੀ ਲੋਕ ਜਿਹੜਾ ਉਹ ਪਾਣੀ ਦਾ ਇਸਤੇਮਾਲ ਕਰਨਗੇ, ਕਿਉਂਕਿ ਖੁਸ਼ੀ ਵਿੱਚ ਤੇਲ ਵਾਲੇ ਦੀਵੇ ਜ਼ਿਆਦਾ ਜਲਾਉਣੇ ਚਾਹੁੰਦੇ।
ਹਾਂਜੀ ਹਾਂਜੀ ਹਾਂ, ਉਸ ਦੀਵਾ ਉਹਦੇ ਨਾਲੋਂ ਕੰਪੈਰੀਜ਼ਨ ਇਸ ਵਾਰੀ ਦੀਵਾਲੀ 'ਤੇ ਜਿਹੜਾ ਹੈ ਉਹ ਜ਼ਿਆਦਾ ਉਹ ਤੇਲ ਵਾਲੇ ਦੀਵੇ ਜਲਾ ਰਹੇ ਹੈ ਅਤੇ ਉਹ ਜਿਹੜੇ ਪਾਣੀ ਵਾਲੇ ਦੀਵੇ ਉਹ ਯੂਜ਼ ਨਹੀਂ ਕਰ ਰਹੇ।
ਹੂੰ ਲੱਗਦਾ ਕਿ ਮੋਮਬੱਤੀਆਂ ਵੀ ਐਤਕੀ ਨਹੀਂ ਜਲਣਗੀਆਂ, ਕਿਉਂਕਿ ਗੱਲ ਹੀ ਜੋ ਕਹੀ ਗਈ ਹੈ ਦੀਵੇ ਦੀਵੇ ਜਲਾਉਣ ਦੀ ਗੱਲ ਕਹੀ ਹੈ ਨਾ, ਤੇ ਦੀਵੇ ਤੁਹਾਡੀ ਐਤਕੀ ਖੂਬ ਵਿਕਣਗੇ।
ਨਹੀਂ, ਬਿਲਕੁਲ ਨਹੀਂ ਚੱਲਣਗੇ। ਉਹ ਦੀਵਿਆਂ ਦੀ ਗੱਲ ਹਾਂਜੀ, ਦੀਵਿਆਂ ਦੀ ਗੱਲ। ਹਾਂਜੀ, ਦੀਵਿਆਂ ਦੀ ਗੱਲ ਕਹੀ ਗਈ ਹੈ ਤੇ ਕੈਂਡਲਸ ਵੀ ਨਹੀਂ ਲੋਕੀ ਲੈ ਕੇ ਜਾਊਗੇ ਤੇ ਪਾਣੀ ਵਾਲੇ ਤਾਂ ਬਿਲਕੁਲ ਵੀ ਨਹੀਂ ਚੱਲਣਗੇ, ਤੇ ਅਸੀਂ ਵੀ ਇਹੀ ਚਾਹਵਾਂਗੇ ਕਿ ਜਿਹੜੀ ਖੁਸ਼ੀ ਦਾ ਮੌਕਾ ਹੈ, ਉਹਦੇ 'ਤੇ ਤੇਲ ਵਾਲੇ ਦੀਵੇ ਹੀ ਜਲਣ।
ਬਿਲਕੁਲ, ਤੁਸੀਂ ਇੱਧਰ ਦੇਖ ਸਕਦੇ ਹੋ ਕਿ ਹਰ ਸਾਈਜ਼ ਦੇ ਛੋਟੇ ਦੀਵੇ ਵੀ ਜੀ ਨੇ, ਹਰ ਸਾਈਜ਼ ਦੇ ਵੱਖਰੇ ਵੱਖਰੇ ਜਿਹੜੇ ਦੀਵੇ ਇੱਥੇ ਨਜ਼ਰ ਆ ਰਹੇ ਨੇ। ਮਤਲਬ ਲੋਕ ਜਿਹੜੇ ਨੇ ਕਾਫੀ ਪਹਿਲਾਂ ਹੀ ਜਦੋਂ ਤੋਂ ਪਤਾ ਲੱਗਿਆ ਕਿ ਘਰਾਂ ਦੇ ਵਿੱਚ ਦੀਵੇ ਜਲਾਏ ਜਾਣੇ ਨੇ, ਉਦੋਂ ਤੋਂ ਹੀ ਜੋ ਹੈ ਦੀਵਿਆਂ ਦੀ ਖਰੀਦਦਾਰੀ ਜੋ ਹੈ ਸ਼ੁਰੂ ਹੋ ਗਈ ਹੈ। ਤੇ ਜਿਹੜੇ ਕੁਮ੍ਹਾਰ ਪਰਿਵਾਰ ਨੇ ਉਹਨਾਂ ਕੋਲ ਕਾਫੀ ਆਰਡਰ ਜਿਹੜੇ ਵੱਡੇ ਵੱਡੇ ਆਰਡਰ ਵੀ ਜਿਹੜੇ ਮੰਦਰਾਂ ਵੱਲੋਂ ਜਾਂ ਜਿਹੜੇ ਸੰਸਥਾਵਾਂ ਵੱਲੋਂ, ਹਿੰਦੂ ਸੰਸਥਾਵਾਂ ਨੇ ਉਹਨਾਂ ਵੱਲੋਂ ਜੋ ਹੈ ਪਹਿਲਾਂ ਹੀ ਆਰਡਰ ਆ ਚੁੱਕੇ ਨੇ। ਤੇ ਮਾਲ ਜਿਹੜਾ ਉਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਕਿਉਂਕਿ ਵੈਦਰ ਜਿਹੜਾ ਠੀਕ ਨਹੀਂ ਚੱਲ ਰਿਹਾ ਤੇ ਦੀਵੇ ਬਣਾਉਣ ਦੇ ਵਿੱਚ ਦਿੱਕਤਾਂ ਆ ਰਹੀਆਂ, ਤੇ ਜਿਹੜਾ ਮਾਲ ਉਹਨਾਂ ਨੂੰ ਕੋਲ ਪਹਿਲਾਂ ਤੋਂ ਤਿਆਰ ਸੀ ਜਾਂ ਫਿਰ ਉਹਨਾਂ ਨੇ ਜੋ ਹੈ ਇਹ ਦੀਵੇ ਜਿਹੜੇ ਨੇ ਬਾਹਰੋਂ ਵੀ ਜੋ ਹੈ ਮੰਗਾਏ ਨੇ, ਕਿਉਂਕਿ ਉਹ ਕਹਿ ਰਹੇ ਨੇ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਇੱਕ ਵਾਰੀ ਬਾਈ ਜਨਵਰੀ ਨੂੰ ਫਿਰ ਤੋਂ ਜੋ ਹੈ ਹਰ ਘਰ ਦੇ ਵਿੱਚ ਦੀਵੇ ਜਲਦੇ ਨਜ਼ਰ ਆਉਣਗੇ। ਅਸੀਂ ਵੀ ਚਾਹੁੰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਬਾਈ ਜਨਵਰੀ ਨੂੰ ਸ਼੍ਰੀ ਰਾਮ ਨੂੰ ਯਾਦ ਕਰਦੇ ਹੋਏ ਆਪਣੇ ਘਰ ਦੇ ਵਿੱਚ ਤੇਲ ਦਾ ਦੀਵਾ ਜਲਾਉਣ, ਤਾਂ ਕਿ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਸਮਰਪਿਤ ਜਿਹੜੀ ਹੈ ਦੀਵਾਲੀ ਮਨਾਈ ਜਾ ਸਕੇ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, Surkhab Tv, ਲੁਧਿਆਣਾ।